क्या किसने बोला था आपको ये सारा करने के लिए?
वो भाई ने बोले थे।
कौन सा भाई, ये वाला?
नहीं, वो वो जो यहाँ रहते हैं।
यही तो है।
यही रहता है। ये तो तूने मैंने इकट्ठा करा।
एक मिनट यार, तू चुप कर जा, तू चुप कर जा।
ये भाई ने बोला इधर से इधर कर दे, इसमें से इधर से उसमें डाल दे रे बारिश वाले में, तो मैं उधर से उसमें डाल दिए।
किसमें डाला? इधर आइयो, इधर आ, इधर आ, इधर।
एक मिनट, वो, वो उसको क्या किया दूसरे को? जगनंदन जी, इधर आओ भाई, इधर। यहाँ क्या किया, यहाँ क्या किया है, यहाँ क्या किया है?
क्या बोला तेरे को?
इनको बोले इधर कर दे।
अच्छा।
हाँ, इनको छोड़ दे, इधर वाले उठा के उधर कर दे।
तो यहाँ से बाकी कहाँ गया?
यहाँ जो जल रहा था वो कहाँ गया?
यहाँ से
जो जल रहा था यहाँ पर
इतना ही था यहाँ।
इकट्ठे कर देते।
इकट्ठा है नहीं है। डरना डरना डरना, सच बात बता, डरना नहीं है, तेरे को कुछ नहीं होता, सच बता। यहाँ सारा पड़ा था, कहाँ गया?
जल रहा था, अब वहां पर वो धुआं निकल रहा है, वो यहाँ से उठा के वहां फेंक दिया क्या?
हाँ, थोड़ा बहुत मैं डाला।
उसने पीस मार
नहीं, सर,
वहां पर घेर दिया आपने, लवारे सालों में घेर दिया।
हाँ हाँ बाबू, मैं तो जैसे बोले वैसे कर।
ਇਹ ਇੱਥੋਂ ਚੱਕ ਕੇ ਇਹਨੇ ਲਵਾਰੇ ਸਾਲੇ ਚ
यहाँ
हाँ, जैसे बोले जैसे बोले वैसे कर।
ਇਹ ਤੋਂ ਚੱਕ ਇੱਥੇ ਭਾਈ ਫੋਟੋ ਨਜ਼ਰ ਆ
ਸਾਰਾ ਕੁਝ ਮਿਕਸ ਕਰਤਾ ਹੈ।
ਠੀਕ ਹੈ।
हाँ, मैं डाला हूँ बाबू।
ਕਿੰਨੇ ਪੈਸੇ ਦਿੱਤੇ ਤੈਨੂੰ?
ਕਿੰਨੇ ਪੈਸੇ ਦਿੱਤੇ ਤੂੰ?
बाबू दो सौ।
ਆ ਦੇਖੋ।
ਇਹ ਰੋ ਇਹ ਰੋ- ਰੋਜ਼
ਤਿੰਨ ਸੌ, ਹਜ਼ਾਰ, ਦੋ ਹਜ਼ਾਰ ਕੋਈ।
ਇਹ ਰੋਜ਼ ਦਿੰਦਾ ਹੈ? ਰੋਜ਼ ਦਿੰਦਾ ਤੁਹਾਨੂੰ?
नहीं बाबू।
ਪਹਿਲੀ ਵਾਰ ਆਏ ਹੋ ਤੁਸੀਂ?
हाँ हाँ बाबू।
ਆ ਦੇਖੋ।
ਜਿਹਨੇ ਐਵੇਂ ਕੀਤਾ ਕਦੀ ਅੱਜ ਤੱਕ ਅ, ਦੁਨੀਆ ਕਰਦੀ ਐਵੇਂ?
ਚਲੋ ਦੇਖਿਆ ਪਹਿਲੀ ਵਾਰ ਆਈ ਤੁਸੀਂ।
ਕਦੀ ਕਿਸੇ ਪਹਿਲੀ ਵਾਰੀ ਅਸੀਂ ਸੁਣਦੇ ਪਏ ਆ ਸਾਰਾ ਕੁਝ। ਅਸੀਂ ਹੁਣ ਜਿਨ੍ਹਾਂ ਲੋਕਾਂ ਨੂੰ ਕੱਲ ਦਾ ਟਾਈਮ ਦਿੱਤਾ ਸੀ, ਉਹਨਾਂ ਨੂੰ ਕੀ ਆਖਾਂਗੇ ਅਸੀਂ? ਕੀ ਕਹੀਏ ਉਹਨਾਂ ਨੂੰ? ਉਹ ਹੈ ਹੀ ਨਹੀਂ ਉੱਥੇ, ਹੈ ਹੀ ਨਹੀਂ ਕੁਛ ਵੀ।
ਇੰਨੀ ਰਾਖ ਸੀ ਇਹਦੇ, ਇੰਨੀ ਸਾਰੀ ਸੀ, ਕਿੱਥੇ ਗਈ? ਚੱਕ ਕੇ ਸਾਰੀ ਉਧਰ ਕਰਤੀ।
ਇੱਕੋ ਬੰਦਾ ਰੱਖਿਆ ਇਹਨਾਂ ਨੇ ਇੱਥੋਂ, ਇੱਕੋ ਬੰਦਾ ਰੱਖਿਆ। ਚਾਰ ਚਾਰ ਬੰਦੇ ਹੁੰਦੇ ਨੇ, ਪੰਜ ਪੰਜ ਬੰਦੇ ਇੱਥੇ ਸੇਵਾਦਾਰ।
ਦੇਖਿਆ ਤੁਸੀਂ ਕੀ ਕੀਤਾ?
ਬਸ ਇਕੱਠੇ ਕਰ।
ਦੇਖ ਲਿਆ ਤੁਸੀਂ ਕੀ ਕੀਤਾ ਇਹ?
हमसे बोला बाकी जो है उसमें डाल दो, तो मैं मेरे को ये तो नहीं पता है किनके फूल कैसे आया।
ਮਾਲੀ ਨੇ ਬੋਲਿਆ ਨਾ।
ਕਦੀ ਨਹੀਂ, ਕਦੀ ਕਦੀ ਐਵੇਂ
नहीं, नहीं, नहीं
ਭਾਈ ਵਾਲਾ ਇਹਨੂੰ ਬੁਲਾਇਆ ਨਹੀਂ।
ਐਂਟਰੀ ਕਿਉਂ ਕਰਨ ਦਿੱਤੀ ਗਈ ਇੱਥੇ ਨਾਲ?
मेरे को मैं झूठ क्यों
ਉਹ ਐਂਟਰੀ ਕਿਉਂ ਕਰਨ ਦਿੱਤੀ ਗਈ ਉਹਨੂੰ? ਰਹਿ ਬੱਚੇ ਬਾਰੇ
ਉਹ ਇਹਨੂੰ ਨਹੀਂ ਪਤਾ, ਇਹਦਾ ਵਿਚਾਰਾ ਹੁੰਦਾ ਉਹ ਉਹਦੇ
ਯਾਰ ਅਮਨ
ਕਿਉਂ ਤਾਂ ਰੱਖਿਆ ਪਿਆ ਵੇ।
ਲਾਗੀ।
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਇਹ ਅੱਜ ਜੋ ਘਟਨਾ ਸ਼ਹਿਰ ਦੇ ਵਿੱਚ ਘਟੀ ਹੈ ਜੀ?
ਦੇਖੋ, ਚਾ ਅਠੱਤੀ ਚਾਲੀ ਸਾਲ ਮੈਨੂੰ ਰਾਜਨੀਤੀ ਕਰਦਿਆਂ ਨੂੰ ਵੀ ਹੋ ਗਏ। ਪਿੰਡਾਂ ਚੋਂ ਆਏ ਆ, ਸ਼ਹਿਰਾਂ ਦੇ ਵਿੱਚ ਆਏ ਆ, ਇਹ ਰਾਜਪੁਰੇ ਦੇ ਵਿੱਚ ਵੀ ਐਮਐਲਏ ਆਂਦੇ ਗਏ ਆ, ਜਾਂਦੇ ਗਏ ਆ।
ਪਰ ਅਜਿਹੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਵਿੱਚ ਅਸੀਂ ਕਦੇ ਦਖਲਅੰਦਾਜ਼ੀ ਨਹੀਂ ਸੀ ਦੇਖੀ। ਇਹ ਪਹਿਲੀ ਵਾਰੀ ਹੋਇਆ ਇਹ ਜਿਹੜਾ ਬਦਲਾਅ ਜਿਹੜਾ ਆਇਆ ਇਹ। ਮੈਂ ਸਹੀ ਮਾਇਨੇ 'ਚ ਕਹਿ ਸਕਦਾ ਵਾਕਈ ਮਤਲਬ ਕਹਿੰਦਾ ਵੀ ਇਹਨੂੰ ਬਦਲਾਅ ਹੀ ਆ ਇਹ, ਕਿਉਂਕਿ ਪਹਿਲਾਂ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ ਇਹੀਆਂ ਜਿਹੀਆਂ ਗੱਲਾਂ ਕਿ ਸ਼ਮਸ਼ਾਨ ਘਾਟ ਦੇ ਪਹਿਲੀ ਕਮੇਟੀ ਸੀ ਉਰੇ, ਕੋਈ ਮਿਸਟਰ ਅਰੋੜਾ ਹੁੰਦੇ ਸੀ, ਬਹੁਤ ਵਧੀਆ ਬੰਦੇ ਸੀ, ਬੈਂਕ ਤੋਂ retire officer O P Arora ji bank ਚੋਂ ਰਿਟਾਇਰ ਹੋਏ ਆ।
O P Arora ji.
ਉਹਨਾਂ ਦੇ ਨਾਲ ਜਿਹੜੇ ਬਾਕੀ ਵੀ ਸਹਿਯੋਗੀ ਸੀ, ਉਹਨਾਂ ਨੇ ਬੜਾ ਮੇਨਟੇਨ ਕੀਤਾ ਬਹੁਤ ਮਤਲਬ ਕਿ ਤਰੀਕੇ ਦੇ ਨਾਲ। ਉਹ ਨਾਲ ਸਾਡਾ ਬਿਰਧ ਆਸ਼ਰਮ ਆ, ਉਹ ਵੀ ਸਾਰਾ ਮਤਲਬ ਕਹਿੰਦਾ ਵੀ ਬੜੀ ਅੱਛੀ ਮੈਨੇਜਮੈਂਟ ਉਹ ਚਲਾਉਂਦੇ ਸੀਗੇ। ਸਾਡੀ ਵੀ ਜਦੋਂ ਕਦੇ ਉਹਨਾਂ ਨੇ ਡਿਊਟੀ ਲਾਈ ਆ, ਅਸੀਂ ਕਦੇ ਮਤਲਬ ਕਿ ਪਿੱਛੇ ਨਹੀਂ ਹਟੇ। ਅਸੀਂ ਮੇਰੀ ਪੂਰੀ ਟੀਮ ਅਸੀਂ ਰਲ ਕੇ ਉਹ ਉਹਨਾਂ ਨੂੰ ਸਪੋਰਟ ਉਹ ਕਰਦੇ ਰਹਿੰਦੇ ਸੀਗੇ। ਉਹ ਤੋਂ ਬਾਅਦ ਇਹੀ ਜਿਹੜੇ ਉਰੇ ਅੱਜ ਰਾਜਨੀਤਿਕ ਸੱਤਾ ਤੇ ਕਾਬਜ਼ ਆ ਜਿਹੜੇ ਬੰਦੇ, ਇਹਨਾਂ ਨੇ ਉਹਨਾਂ ਨੂੰ ਬਦਲ ਕੇ, ਪਤਾ ਨਹੀਂ ਉਹਨਾਂ ਦਾ ਕੀ ਇੰਟਰਸਟ ਸੀਗਾ, ਬਦਲ ਕੇ ਕੋਈ ਨਵੀਂ ਹੋਰ ਕਮੇਟੀ ਬਣਾਤੀ। ਉਹ ਕਮੇਟੀ ਬਦਲਾਤੀ ਤਾਂ ਉਹਨਾਂ ਤੋਂ ਬੜੀ ਡਿਸਟਰਬੈਂਸ ਜੀ ਰਹੀ। ਪਰ ਹੁਣ ਉਹਨਾਂ ਨੂੰ ਬਦਲ ਕੇ ਫੇਰ ਕੋਈ ਬੰਦਾ ਹੋਰ ਲਾਤਾ। ਉਹ ਬੰਦਾ ਜਿਹੜਾ ਲਾਇਆ, ਮੈਨੂੰ ਪਤਾ ਲੱਗਿਆ ਕਿ ਬਾਹਰੋਂ ਆ ਉਹ, ਤੇ ਉਹਨੂੰ ਇੱਥੇ ਲਾਤਾ। ਹੁਣ ਤੁਸੀਂ ਇਹ ਦੇਖੋ ਵੀ ਪਿਛਲੇ ਮੈਂ ਲਗਭਗ ਕੋਈ ਦਸ ਪੰਦਰਾਂ ਦਿਨਾਂ ਤੋਂ ਮੈਂ ਦੇਖ ਰਿਹਾ ਹੈਗਾ, ਅਸੀਂ ਆਮ ਸੰਸਕਾਰ ਕੱਲ੍ਹ ਵੀ ਹੋ ਕੇ ਗਏ ਹਾਂ। ਅਸੀਂ ਇੱਥੇ ਸਾਡੇ ਪਵਨ ਮਖੇਜਾ ਜੀ ਹੈਗੇ ਆ, ਉਹਨਾਂ ਦੇ ਮਾਤਾ ਜੀ ਦਾ ਡੈਥ ਹੋ ਗਈ ਸੀ, ਉੱਥੇ ਸੰਸਕਾਰ ਤੇ ਅਸੀਂ ਆਏ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਸੀਗੇ। ਤੇ ਉੱਥੇ ਅਸੀਂ ਦੇਖਿਆ ਤੇ ਲੱਕੜਾਂ ਆਮ ਕਰਕੇ ਸਾਡਾ ਉਰੇ ਵਪਾਰੀ ਹੈ ਇਹ ਸ਼ਹਿਰ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਵੀ ਚਲੋ ਸੰਸਕਾਰ ਤੋਂ ਬਾਅਦ ਅਸੀਂ ਆਪਣੇ ਦੁਕਾਨ ਤੇ ਜਾ ਕੇ ਬੈਠੀਏ, ਬਣਾ ਕਹੀਏ। ਢਾਈ ਢਾਈ ਤਿੰਨ ਤਿੰਨ ਘੰਟੇ ਮਤਲਬ ਕਿ ਸੰਸਕਾਰ ਤੇ ਲੱਗ ਜਾਂਦੇ ਆ ਗਿੱਲੀਆਂ ਲੱਕੜਾਂ। ਮੈਂ ਕੱਲ੍ਹ ਉਰੇ ਜਿਹੜੇ ਬੰਦੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕਾਰਨ ਕੀ ਹੈਗਾ? ਕਹਿੰਦੇ ਵੀ ਸਾਨੂੰ ਇਹ ਪ੍ਰੈਸ਼ਰ ਆ ਕਿ ਫਲਾਣੀ ਥਾਂ ਤੋਂ ਲੱਕੜ ਲਿਆ ਕਰੋ, ਫਲਾਣੀ ਥਾਂ ਤੋਂ ਲੱਕੜ ਲਿਆ ਕਰੋ। ਉਹ ਹੱਦ ਹੋ ਗਈ, ਅਸੀਂ ਇੱਥੇ ਤੱਕ ਡਿੱਗ ਗਏ ਕਿ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਲੱਕੜਾਂ ਨੇ ਉਹ ਵੀ ਕਿਸੇ ਦੀ ਸਿਫਾਰਸ਼ ਦੇ ਨਾਲ ਆਉਣਗੀਆਂ। ਉਹ it is the duty of the management, ਜਿਹੜੇ ਬੰਦੇ ਬੰਦੇ ਸੋਸ਼ਲ ਵਰਕ ਕਰਦੇ ਹੈਗੇ ਆ, ਸਾਨੂੰ ਤਾਂ ਸਪੋਰਟ ਕਰਨਾ ਚਾਹੀਦਾ, ਅਸੀਂ ਇੰਟਰਵੀਨ ਕਰ ਰਹੇ ਹੈਗੇ ਆ। ਸੋ ਇਹ ਬਹੁਤ ਮੰਦਭਾਗਾ ਹੋਇਆ ਸ਼ਹਿਰ ਦੇ ਲਈ, ਬਦਸ਼ਗਨੀ ਇਹ ਮੈਂ ਤੁਹਾਨੂੰ ਦੱਸਾਂ, ਬਦਸ਼ਗਨੀ ਗੱਲ ਹੈ ਇਹ ਜਿਹੜੀ ਇਹ ਅੱਜ ਵਾਪਰੀ ਹੈਗੀ ਆ। ਹੁਣ ਆਹ ਦੇਖੋ ਤੁਸੀਂ, ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਕੱਲ੍ਹ ਫੁੱਲ ਚੁਗਣੇ ਆ, ਸਾਰਿਆਂ ਨੂੰ ਇਹਨਾਂ ਨੇ ਸੁਨੇਹੇ ਲਾਏ ਆ ਕਿ ਸਵੇਰੇ ਨੌ ਵਜੇ ਤੁਸੀਂ ਆ ਜਾਓ। ਉੱਥੇ ਫੁੱਲ ਹੈ ਹੀ ਨਹੀਂ, ਦੱਸੋ ਫੁੱਲ ਚੋਰੀ ਹੋ ਗਏ ਜਿਨ੍ਹਾਂ ਨੇ ਕੱਲ੍ਹ ਸੰਸਕਾਰ ਕਰਕੇ ਗਏ ਆ, ਦੋ ਦਿਨ ਪਹਿਲਾਂ ਸੰਸਕਾਰ ਕਰਕੇ ਗਏ ਆ। ਹੁਣ ਤੁਸੀਂ ਇਹ ਦੱਸੋ ਵੀ ਕੀ ਇਹ ਕੀ ਮਤਲਬ ਕਿ ਜਿਹੜਾ ਹੈਗਾ ਬਦਸ਼ਗਨੀ ਨਹੀਂ ਹੈਗੀ ਇਹ? ਉਹਨਾਂ ਨੇ ਆਉਣਾ ਤੇ ਕੀ ਕਹਿਣਗੇ ਕਿ ਸਾਡਾ ਜਿਹੜੇ ਹੈਗੇ ਜੀ ਸਾਡੀ ਮਾਤਾ ਦੇ ਆ, ਸਾਡੇ ਕਿਸੇ ਦੇ ਬਜ਼ੁਰਗ ਦੇ ਸਾਡੇ ਜਿਹੜੇ ਫੁੱਲ ਆ ਉਹ ਚੋਰੀ ਹੋ ਗਏ ਉਹ।
ਮੈਂ ਇਹ ਕਹਿਣਾ ਵੀ ਪੂਰੇ ਸ਼ਹਿਰ ਨਿਵਾਸੀਆਂ ਲਈ ਇੱਕ ਕਲੰਕ ਆ ਇਹ, ਕਲੰਕ ਆ ਇਹ। ਮੈਂ ਤੁਹਾਨੂੰ ਦੱਸ ਸਕਦਾ ਕਿ ਜਿਹੜਾ ਇਹ ਲੱਗਿਆ ਸਾਡੇ ਮੱਥੇ ਦੇ ਉੱਤੇ। ਸੋ ਮੈਂ ਇੰਨਾ ਕੁ ਜ਼ਰੂਰ ਕਹਾਂਗਾ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਜੇ ਤੁਸੀਂ ਹਾਲੇ ਵੀ ਨਾ ਉੱਠੇ, ਇਹ ਉਹ ਸ਼ਹਿਰ ਆ ਜਿੱਥੇ ਸਾਰੇ ਭੈਣ ਭਰਾ ਰਲ ਮਿਲ ਕੇ ਰਹਿੰਦੇ ਹੈਗੇ ਆ। ਇਹ ਉਹ ਸ਼ਹਿਰ ਆ ਜਿੱਥੇ ਲੋਕ ਆਪਣੀਆਂ ਜੇਬਾਂ ਦੇ ਵਿੱਚੋਂ ਸੇਵਾ ਦੇ ਵਿੱਚ ਦਾਨ ਪਾਉਂਦੇ ਆ। ਤੁਸੀਂ ਹਰ ਥਾਂ ਦੇ ਉੱਤੇ ਅਜਿਹੀ ਨੀਅਤ ਨਾ ਰੱਖੋ ਕਿ ਅਸੀਂ ਇੱਥੋਂ ਵੀ ਪੈਸਾ ਕਮਾਉਣਾ, ਇੱਥੋਂ ਵੀ ਪੈਸਾ ਕਮਾਉਣਾ। ਇਨਸਾਨ ਨੇ ਜਾਣਾ, ਬੜੇ ਬੜੇ ਚਲੇ ਗਏ, ਖਾਲੀ ਹੱਥ ਜਾਣਾ ਉਰੇ। ਮੈਂ ਤੁਹਾਨੂੰ ਦੱਸਾਂ, ਔਰ ਤੁਹਾਡੇ ਕਰਮਾਂ ਦੀ ਸਜ਼ਾ ਤੁਹਾਨੂੰ ਇੱਥੇ ਹੀ ਮਿਲਣੀ ਆ। ਮੈਨੂੰ ਤਾਂ ਰੋਣਾ ਆ ਰਿਹਾ ਅੱਜ ਇੱਥੇ ਖੜ ਕੇ, ਮੈਂ ਤੁਹਾਨੂੰ ਸੱਚੀ ਦੱਸ ਰਿਹਾ ਹੈਗਾ ਕਿ ਅਸੀਂ ਇੰਨੇ ਜ਼ਿਆਦਾ ਮਤਲਬ ਕਹਿੰਦਾ ਵੀ ਇੱਥੇ ਤੱਕ ਸਾਡਾ ਮਤਲਬ ਕਿ ਜਿਹੜਾ ਹੈਗਾ ਉਹ ਚਲੇ ਗਏ ਕਿ ਅਸੀਂ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਅਸੀਂ ਛੱਡ ਰਹੇ ਹੈਗੇ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਚਲੋ ਤੁਸੀਂ ਇਹਦੇ ਵਿੱਚ ਸਾਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਲੋੜ ਹੈ, ਸਾਨੂੰ ਆਪਣਾ ਅੱਗਾ ਸੋਚਣ ਦੀ ਲੋੜ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ ਨੂੰ ਕਹਾਂਗਾ ਕਿ ਆਓ, ਮਿਲੋ, ਬੈਠੋ, ਮਿਲ ਬੈਠ ਕੇ ਮਤਲਬ ਕਹਿਣ ਦਾ ਵੀ ਆਪਾਂ ਆਪਣੀਆਂ ਇਹਨਾਂ ਸੰਸਥਾਵਾਂ ਦੀ ਰਾਖੀ ਕਰੀਏ। ਅੱਜ ਤਾਂ ਹਾਲਾਤ ਇਹ ਬਣ ਗਏ, ਉਰੇ ਜਿਉਂਦਿਆਂ ਦੀ ਸੁਰੱਖਿਆ ਤਾਂ ਹੈ ਦਾ ਤਾਂ ਕੋਈ ਗਰੰਟੀ ਨਹੀਂ, ਮਰੇ ਹੋਇਆਂ ਦੀ ਵੀ ਦੇਖੋ ਤੁਸੀਂ ਨਹੀਂ ਹੈਗੀ। ਕਿੱਦਾਂ ਦੇ ਮਤਲਬ ਕਹਿਣ ਦਾ ਸੁਨੇਹਾ ਜਿਹੜਾ ਹੈਗਾ ਇਹ ਸਾਡਾ ਜਾ ਰਿਹਾ। ਪਰ ਮੈਂ ਫਿਰ ਆਪਣੇ ਵੱਲੋਂ ਬੇਨਤੀ ਕਰਾਂਗਾ ਸ਼ਹਿਰ ਨਿਵਾਸੀਆਂ ਨੂੰ, ਆਪਣਾ ਆਪਣਾ ਸ਼ਹਿਰ ਆ, ਆਪਾਂ ਇਸ ਸ਼ਹਿਰ ਨੂੰ ਬੜੇ ਅੱਗੇ ਲੈ ਕੇ ਗਏ ਆ ਸੁੱਖ ਸ਼ਾਂਤੀ ਦੇ ਨਾਲ। ਅਸੀਂ ਤਾਂ ਕੋਵਿਡ ਦੇ ਵਿੱਚ ਆਪ ਨਾਲ ਖੜ ਖੜ ਕੇ ਸੰਸਕਾਰ ਕਰਾਉਂਦੇ ਰਹੇ ਹਾਂ, ਜਿੰਨੇ ਵੀ ਸੰਸਥਾਵਾਂ ਦੇ ਜਿਹੜੇ ਹੈੱਡ ਸੀ ਸਾਡੇ ਇਹ। ਤੁਸੀਂ ਇਹ ਦੇਖੋ, ਤੁਸੀਂ ਅੱਜ ਸਾਡੇ ਬਜ਼ੁਰਗਾਂ ਦੇ, ਭੈਣ ਭਰਾਵਾਂ ਦੇ ਉਹ ਫੁੱਲ ਚੋਰੀ ਹੋ ਗਏ। ਸੋ ਇਹ ਬੜੀ ਮੰਦਭਾਗੀ ਜਿਹੜੀ ਇਹ ਸਾਡੇ ਜਿਹੜੀ ਉਰੇ ਘਟਨਾ ਮੈਂ ਕਹਿੰਦਾ ਵੀ ਇਹ ਵਾਪਰੀ ਹੈ। ਮੈਨੇ ਨਹੀਂ ਅੱਜ ਤੱਕ ਕਦੇ ਕਿਤੇ ਸੁਣਿਆ ਹੈਗਾ, ਕਦੇ ਨਹੀਂ ਸੁਣਿਆ ਆਪਣੀ ਲਾਈਫ ਦੇ ਵਿੱਚ, ਅੱਜ ਅੱਖੀਂ ਦੇਖ ਲਿਆ ਐਸਾ ਕੁਛ। ਮਤਲਬ ਕਿ ਅਸੀਂ ਹੋ ਸਕਦਾ ਕਿ ਅਸੀਂ ਜਿਹੜਾ ਹੈਗਾ ਇਹ ਗੱਲਾਂ ਦੇਖਣ ਦੇਖਣੀਆਂ ਸੀਗੀਆਂ ਅਸੀਂ, ਤੇ ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਪਤਾ ਜੀ ਇਹ ਬਦਲਾਵ ਐ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਤੁਸੀਂ ਦੇਖੋ ਵੀ ਆਹ ਇਹੀ ਇਹਨਾਂ ਚੀਜ਼ਾਂ ਨੂੰ ਬਦਲਾਵ ਕਹਿੰਦੇ ਹੈਗੇ ਆ। ਸੋ ਮੈਂ ਸਾਰਿਆਂ ਨੂੰ ਕਹਾਂਗਾ ਕਿ ਉੱਠੋ, ਉੱਠ ਕੇ ਆਪਣੇ ਸ਼ਹਿਰ ਨੂੰ, ਆਪਣੀਆਂ ਸੰਸਥਾਵਾਂ ਨੂੰ ਆਪਾਂ ਰਲ ਮਿਲ ਕੇ ਬਚਾਈਏ, ਤਾਂ ਹੀ ਜਿਹੜਾ ਸਾਡੇ ਸ਼ਹਿਰ ਦਾ ਜਿਹੜਾ ਕੁਛ ਭਲਾ ਹੋਏਗਾ।
ਠੀਕ ਹੈ।
ਧੰਨਵਾਦ।
ਸ਼ਮਸ਼ਾਨ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਅ, ਹੋਇਆ ਜੀ ਅੱਜ?
ਕੱਲ ਮੇਰੀ ਮਾਤਾ ਜੀ ਦਾ ਸੰਸਕਾਰ ਸੀਗਾ, ਦੋ ਵਜੇ ਸੰਸਕਾਰ ਕਰਕੇ ਗਏ ਆ। ਜਿਵੇਂ ਇੱਕ ਕਿਹਾ ਜਾਂਦਾ ਹੈ ਵੀ ਜਦੋਂ ਸੰਸਕਾਰ ਜੋ ਉਸ ਤੋਂ ਬਾਅਦ ਅਗਲੇ ਦਿਨ ਪਤਾ ਕਰ ਲੈਣਾ ਚਾਹੀਦਾ ਵੀ ਠੀਕ ਠਾਕ ਹੋ ਗਿਆ ਕਿ ਨਹੀਂ ਹੋ ਗਿਆ। ਮੈਨੂੰ ਸਵੇਰੇ ਘਰਦਿਆਂ ਨੇ ਕਿਹਾ ਵੀ ਤੁਸੀਂ ਜਾ ਆਓ, ਤੇ ਫਿਰ ਮੈਂ ਬਲਵੰਤ ਜੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਸ਼ਮਸ਼ਾਨ ਜਾ ਕੇ ਆਉਣਾ, ਤੇ ਬਲਵੰਤ ਜੀ ਨੇ ਕਿਹਾ ਮੈਂ ਪਤਾ ਕਰ ਦਿੰਦਾ। ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣਾ ਜਿਹੜਾ ਹੈ ਸੰਸਕਾਰ ਠੀਕ ਹੋ ਗਿਆ। ਚਲੋ ਫਿਰ ਮੈਂ ਆਇਆ ਨਹੀਂ। ਥੋੜ੍ਹੀ ਦੇਰ ਪਹਿਲੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਗੱਲ ਹੈ, ਉੱਥੇ ਤੁਸੀਂ ਆਓ, ਦੇਖੋ ਵੀ ਉੱਥੇ ਕੀ ਹੋਇਆ ਵਾ।
ਤੇ ਫਿਰ ਮੈਂ ਪਹਿਲੇ ਆਪਣੇ ਬ੍ਰਦਰ ਨੂੰ ਭੇਜਿਆ, ਸਾਲੇ ਨੂੰ ਭੇਜਿਆ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਇਆ ਵੀ ਨਹੀਂ, ਤੁਸੀਂ ਇੱਕ ਵਾਰ ਆਓ। ਫਿਰ ਮੈਂ ਆ ਕੇ ਦੇਖਿਆ ਤੇ ਦੇਖਿਆ ਵੀ ਇੱਥੇ ਨਾ ਜਿਹੜੇ ਫੁੱਲ ਸੀ, ਜਿਹੜਾ ਆਸਥਾ ਸਾਡੀ ਹੈ, ਜਿੱਦਾਂ ਸਾਡੇ ਇੱਕ ਸੋਚ ਹੈ ਵੀ ਅਸੀਂ ਫੁੱਲ ਚੁਗਣੇ ਹੁੰਦੇ ਨੇ, ਅਸੀਂ ਸਫਾਈ ਸਾਡਾ ਫਰਜ਼, ਅਸੀਂ ਸਫਾਈ ਕਰੀਏ, ਇਕੱਠਾ ਕਰੀਏ। ਇੱਥੇ ਆ ਕੇ ਦੇਖਿਆ ਵੀ ਉਹ ਜਿਹੜੇ ਫੁੱਲ ਨੇ ਜਿਹੜੇ ਚੁਣਨੇ ਸੀ, ਉਹ ਸਾਫ਼ ਸਫਾਈ ਇਕੱਠੇ ਕੀਤੇ ਹੋਏ ਨੇ, ਜਦ ਕਿ ਸਿੱਧਾ ਸਿੱਧਾ ਸਾਡੀ ਭਾਵਨਾ ਨਾਲ ਖਿਲਵਾੜ ਹੈ, ਸਾਡੀ ਆਸਥਾ ਨਾਲ ਖਿਲਵਾੜ ਹੈ। ਵੀ ਅੱਜ ਤੱਕ ਅਸੀਂ ਨਾ ਪਹਿਲੇ ਅੱਜ ਤੱਕ ਇਹਦੇ ਸੁਣਿਆ ਨਾ ਕਦੇ ਦੇਖਿਆ, ਇੱਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ। ਮੈਨੇਜਮੈਂਟ ਨੂੰ ਇਸ ਦੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਇੱਦਾਂ ਹੁੰਦਾ ਰਿਹਾ ਤਾਂ ਅਸੀਂ ਸਾਡੀ ਆਸਥਾ, ਸਾਡੀ ਸ਼ਰਧਾ, ਸਾਡੀ ਭਾਵਨਾ ਕਿੱਥੇ ਖੜੇਗੀ? ਇਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ?
ਇਹ ਕੁੰਡ ਕਿਹੜਾ ਸੀਗਾ? ਕੁੰਡ ਨੰਬਰ ਕੀ ਸੀਗਾ ਜੀ?
ਕੁੰਡ ਨੰਬਰ ਪੰਜ ਸੀਗਾ ਸਾਡੇ ਵਾਲਾ।
ਤੇ ਤੁਸੀਂ ਇਸ ਨੂੰ ਇਸੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਵੀ ਅਣਗਹਿਲੀ ਹੈ?
ਦੇਖੋ, ਇਹਦੇ ਬਾਰੇ ਮੈਨੇਜਮੈਂਟ ਦਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਅਣਗਹਿਲੀ ਹੈ ਜਾਂ ਨਹੀਂ ਹੈ। ਕਾਰਨ ਕਿ ਮੈਨੇਜਮੈਂਟ ਨੇ ਇੱਕ ਮਾਲੀ ਰੱਖਿਆ, ਉਹਦੀ ਡਿਊਟੀ ਹੈ, ਠੀਕ ਹੈ, ਉਹਨੇ ਆਪਣੀ ਡਿਊਟੀ ਲੱਗਦਾ ਸਹੀ ਢੰਗ ਨਾਲ ਨਹੀਂ ਨਿਭਾਈ, ਤੇ ਇਸ ਲਈ ਇਹ ਜਿਹੜੀ ਸਮੱਸਿਆ ਖੜੀ ਹੋਈ ਹੈ।
ਕੀ ਮੰਗ ਕਰਦੇ ਹੋ ਤੁਸੀਂ
ਮੰਗ ਇਹ ਹੈ ਕਿ ਇੱਦਾਂ ਦਾ ਸਿਸਟਮ ਬਣਾਇਆ ਜਾਵੇ ਕਿ ਅੱਜ ਤੋਂ ਬਾਅਦ ਜਿਹਦਾ ਵੀ ਪਰਿਵਾਰ ਦਾ ਸੰਸਕਾਰ ਹੁੰਦਾ, ਉਹ ਆਪ ਆ ਕੇ ਇੱਥੇ ਚੈੱਕ ਕਰੇ, ਆਪ ਆ ਕੇ ਸਫਾਈ ਕਰੇ, ਆਪ ਆ ਕੇ ਫੁੱਲ ਚੁਣੇ, ਨਾ ਕਿ ਇਸ ਤੋਂ ਪਹਿਲਾਂ ਕਿ ਸਾਫ਼ ਸਫਾਈ ਹੋ ਜਾਏ। ਇਹ ਜਿਹਦੇ ਪਰਿਵਾਰ ਦਾ ਜੀ ਗਿਆ, ਮੈਂਬਰ ਗਿਆ, ਉਹ ਪਤਾ ਨਹੀਂ ਕਿਸ ਸ਼ਰਧਾ ਆਸਥਾ ਨਾਲ ਇੱਥੇ ਆਉਂਦਾ। ਜਦੋਂ ਉਹ ਇਹੋ ਜਿਹਾ ਚੀਜ਼ ਦੇਖੇਗਾ, ਉਹ ਉਹਦੇ ਮਨ 'ਚ ਪਤਾ ਨਹੀਂ ਕਿੱਦਾਂ ਖਿਆਲ ਆਉਣਗੇ, ਕਿਆ ਸੋਚੇਗਾ, ਠੀਕ ਹੈ। ਇਸ ਲਈ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਇਹਦਾ ਕੋਈ ਸਖਤ ਐਕਸ਼ਨ, ਕੋਈ ਇਹਨਾਂ ਨੂੰ ਕੋਈ ਇਹੋ ਜਿਹਾ ਮੈਨੂੰ ਮੈਨੇਜਮੈਂਟ ਨੂੰ ਕੋਈ ਫੈਸਲਾ ਲੈਣਾ ਚਾਹੀਦਾ ਤਾਂ ਕਿ ਮੁੜ ਕੇ ਇਹਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਮੁਕੇਸ਼ ਜੀ, ਕਾਫੀ ਟਾਈਮ ਤੋਂ ਤੁਸੀਂ ਇੱਥੇ ਖੜੇ ਹੋ, ਕੋਈ ਮੈਨੇਜਮੈਂਟ ਦਾ ਬੰਦਾ ਤੁਹਾਨੂੰ ਮਿਲਿਆ ਹੋਏ ਜਾਂ ਫੋਨ ਤੇ ਗੱਲ ਹੋਈ ਹੋਏ?
ਇਸ ਬਾਰੇ 'ਚ?
ਨਹੀਂ, ਮੇਰੀ ਮੈਨੇਜਮੈਂਟ ਦੇ ਇੱਥੇ ਪਦਾਧਿਕਾਰੀ ਖੜੇ ਨੇ ਸੇਤੀਆ ਜੀ, ਤੇ ਉਹ ਇੱਥੇ ਆਏ ਹੋਏ ਨੇ, ਤੇ ਜਦੋਂ ਇੱਥੇ ਆਏ ਨੇ ਤੇ ਉਹਨਾਂ ਨਾਲ ਇਹ ਗੱਲ ਹੋਈ ਹੈ। ਉਹ ਕਹਿੰਦੇ ਵੀ ਉਹ ਵੀ ਮੰਨ ਰਹੇ ਨੇ ਵੀ ਉਹਨੇ ਜੋ ਕੀਤਾ ਗਲਤ ਕੀਤਾ, ਅਸੀਂ ਮਾਲੀ ਦੇ ਖਿਲਾਫ ਜੋ ਵੀ ਐਕਸ਼ਨ ਹੈ ਉਹ ਲਵਾਂਗੇ ਜ਼ਰੂਰ।
ਮੁਕੇਸ਼ ਜੀ, ਤੁਸੀਂ ਸੀਨੀਅਰ ਪੱਤਰਕਾਰ ਵੀ ਹੋ, ਸ਼ਹਿਰ ਦੀ ਹਾਲਾਤ ਵੀ ਤੁਹਾਨੂੰ ਪਤਾ, ਰੋਜ਼ ਦੀ ਲੁੱਟ ਖੋਹ, ਚੈਨ ਸਨੈਚਿੰਗ ਵਗੈਰਾ ਹੋ ਰਹੀ ਹੈ, ਵਾਰਦਾਤਾਂ ਹੋ ਰਹੀਆਂ, ਤੇ ਅੱਜ ਇਸ ਜਗ੍ਹਾ ਵੀ ਜਿੱਥੇ ਮਤਲਬ ਕਹਿੰਦੇ ਕਿ ਵੀ ਖਾਲੀ ਹੱਥ ਆਉਂਦਾ ਬੰਦਾ ਹੈ ਨਾ, ਤੇ ਇੱਥੇ ਵੀ ਇਹੋ ਜਿਹਾ ਹਾਲ ਹੋ ਗਏ ਤਾਂ ਕਿਆ ਕਹੋਗੇ ਪ੍ਰਸ਼ਾਸਨ ਬਾਰੇ ਜਾਂ?
ਦੇਖੋ, ਜਿਹੜੀ ਲੁੱਟ ਲੁੱਟ ਖਸੁੱਟ ਵਾਲੀ ਗੱਲ ਹੈ, ਉਹ ਇੱਕ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ ਕਿ ਸਾਈਡ ਹੈ। ਇਹ ਤਾਂ ਆਸਥਾ ਨਾਲ ਜੁੜੀ ਹੋਈ ਸਾਈਡ ਹੈ। ਇਹਦੀ ਤਾਂ ਕਦੇ ਕਲਪਨਾ ਵੀ ਨਹੀਂ ਕੋਈ ਕਰ ਸਕਦਾ, ਕਿ ਸੋਚ ਵੀ ਨਹੀਂ ਸਕਦਾ ਕਿ ਕਿਸੇ ਨਾਲ ਇੱਦਾਂ ਹੋਵੇ। ਪਹਿਲੇ ਤੁਹਾਨੂੰ ਕਿਹਾ ਕਿ ਜਦੋਂ ਇੱਦਾਂ ਸਾਹਮ ਕੁਝ ਕੁਝ ਵੀ ਸਾਹਮਣੇ ਆ ਜਾਏ ਨਾ, ਉਹ ਬੰਦਾ ਵਹਿਮਾਂ 'ਚ ਪੈ ਜਾਂਦਾ, ਪਤਾ ਨਹੀਂ ਕੀ ਮੇਰੇ ਪਰਿਵਾਰ ਨਾਲ ਹੋਇਆ ਹੋਣਾ, ਕੀ ਗਲਤੀ ਹੋ ਗਈ ਹੋਣੀ, ਸੰਸਕਾਰ ਕਰਨ ਦੇ ਟਾਈਮ ਕੋਈ ਗਲਤੀ ਹੋਈ ਹੋਣੀ, ਕੋਈ ਕੋਈ ਭੁੱਲ ਹੋਈ, ਉਹ ਪਤਾ ਨਹੀਂ ਚੱਕਰਾਂ ਦੇ ਵਿੱਚ ਪਤਾ ਨਹੀਂ ਕਿੰਨਾ ਵਹਿਮਾਂ ਭਰਮਾਂ 'ਚ ਸਾਰੀ ਜ਼ਿੰਦਗੀ ਪਿਆ ਰਹੇਗਾ। ਇੱਦਾਂ ਦਾ ਨਹੀਂ ਹੋਣਾ ਚਾਹੀਦਾ ਤਾਂ ਕਿ ਉਹਨੂੰ ਲੱਗੇ ਵੀ ਕਮ ਸੇ ਕਮ ਮੇਰੇ ਮੈਂ ਉਹਨੂੰ ਸਹੀ ਤਰੀਕੇ ਨਾਲ ਉੱਥੇ ਸੰਸਕਾਰ ਕਰਕੇ ਆਇਆ ਤੇ ਸਹੀ ਤਰੀਕੇ ਨਾਲ ਮੈਂ ਫੁੱਲ ਚੁਣ ਕੇ ਆਇਆ ਤੇ ਸਹੀ ਤਰੀਕੇ ਨਾਲ ਜੋ ਸਿਸਟਮ ਹੈ ਜੋ ਮੇਰੇ ਹਿੰਦੂ ਆਸਥਾ ਦੇ ਮੁਤਾਬਿਕ ਧਾਰਮਿਕ ਉਸ ਸਭ ਕੰਮ ਉਸ ਉਸ ਦੇ ਮੁਤਾਬਿਕ ਹੀ ਹੋਇਆ।
ਤੁਹਾਡੇ ਘਰ ਦੇ ਵਿੱਚ ਦੇਖੋ ਅਹ, ਮੌਤ ਹੋਈ ਹੈ, ਤੁਸੀਂ ਅੱਗੇ ਦੁਖੀ ਹੋ, ਹੁਣ ਇਹ ਚੀਜ਼ ਦੇਖ ਕੇ ਹੋਰ ਜ਼ਿਆਦਾ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੋਣੀ ਜੀ, ਕੀ ਕਹਿਣਾ?
ਤੇ ਜਦੋਂ ਆ ਕੇ ਮੈਨੂੰ ਦੇਖਿਆ, ਜਦੋਂ ਮੈਨੂੰ ਫੋਨ ਆਇਆ ਤੇ ਮੇਰੇ ਮਾਈਂਡ ਦੇ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਖਿਆਲ ਆਉਣ ਲੱਗ ਗਏ ਸੀਗੇ ਵੀ ਇਹ ਕੀ ਹੈ, ਵੀ ਕਿੱਥੇ ਕੀ ਗਲਤੀ ਹੋ ਗਈ ਸਾਡੇ ਕੋਲ, ਇਹ ਹੈ ਉਹ ਹੈ। ਇੱਥੇ ਆ ਕੇ ਦੇਖਿਆ, ਚਲੋ ਇੰਨਾ ਰੱਬ ਦਾ ਸ਼ੁਕਰ ਹੈ, ਲੱਗਦਾ ਵੀ ਸਾਫ਼ ਸਫਾਈ ਕੀਤੀ ਹੋਈ ਹੈ, ਬਾਕੀ ਬਾਕੀ ਸਹੀ ਲੱਗਦਾ। ਬਾਕੀ ਕੱਲ੍ਹ ਆ ਕੇ ਫੁੱਲ ਚੁੱਕਾਂਗੇ, ਦੇਖ ਲੈਣਾ ਬਸ।